ਸਰਹੰਗੋਆ ਸਿੱਖਿਆ ਗ੍ਰਾਂਤੀ ਦੇ ਤਹਿਤ ਪੰਜਾਬ ਭਰ ਦੇ ਵਿੱਚ ਸਕੂਲਾਂ ਦੇ ਵਿਗਟਨ ਕੀਤੇ ਜਾ ਰਹੇ ਨੇ ਇੱਕ ਸਵਾਲ ਸੀ ਜਦੋਂ ਪੰਜਾਬ ਦੇ ਲੋਕਾਂ ਦਾ ਸਰਕਾਰੀ ਸਕੂਲਾਂ ਤੋਂ ਵਿਸ਼ਵਾਸ ਉੱਠ ਚੁੱਕਿਆ ਸੀ ਕੀ ਦੁਬਾਰਾ ਵਿਸ਼ਵਾਸ ਬਣੂਗਾ ਇਹਦੇ ਨਾਲ ਵਿਸ਼ਵਾਸ ਬਣੂਗਾ ਨਹੀਂ ਵਿਸ਼ਵਾਸ ਬਣ ਚੁੱਕਿਆ ਹੈ ਕਿਉਂਕਿ ਬਦਲਾਅ ਮਹਿਸੂਸ ਕਰ ਰਹੇ ਨੇ ਲੋਕ ਅੱਜ ਜਿੱਥੇ ਆਪਾਂ ਖੜੇ ਆਂ ਇਸ ਸਕੂਲ ਦੇ ਵਿੱਚ 1962 ਦੇ ਕਮਰੇ ਬਣੇ ਹੋਏ ਸੀ ਜਿਹੜੇ ਕਿਸੇ ਵੀ ਸਮੇਂ ਡਿੱਗ ਸਕਦੇ ਸੀ 70 ਸਾਲ ਤੱਕ ਦੀ ਲਾਈਫ ਨਹੀਂ ਹੁੰਦੀ ਹਰ ਸਮੇਂ ਖਾਤਰਾ ਬਣਿਆ ਰਹਿੰਦਾ ਸਾਡੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਬਦਲਾਅ ਦੇ ਤਹਿਤ ਇਹਦੇ 30,80,780 ਰੁਪਏ ਭੇਜੇ ਨੇ ਉੱਪਰ ਦੋ ਕਮਰੇ ਬਣੇ ਨੇ ਆ ਜਿਹੜੇ نیچے ਤਿੰਨ ਕਮਰੇ ਸੀ ਇਹਨਾਂ ਨੂੰ ਉੱਚਾ ਚੱਕ ਕੇ ਇਹਨਾਂ ਤੇ ਲੈਂਟਰ ਪਾਏ ਨੇ ਅੱਜ ਇਸ ਸਕੂਲ ਦੇ ਵਿੱਚ 240 240 ਬੱਚੇ ਨਹੀਂ 270 270 270 ਬੱਚੇ ਆ ਨੌ ਕਮਰੇ ਨੇ ਤੇ 10 ਟੀਚਰ ਨੇ ਤੇ ਬਦਲਾਇਆ ਇਹ ਸਮਾਰਟ ਸਕੂਲ ਹੈ ਕਦੇ ਦੇਖਿਆ ਸੀ ਕਦੇ ਸੁਣਿਆ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਹੋਏਗਾ ਉੱਤੇ ਪੈਨਲ ਲੱਗੇ ਤੁਸੀਂ ਦੇਖ ਕੇ ਆਈਏ ਮੈਂ ਤੁਹਾਨੂੰ ਇਹ ਵੀ ਕਹੂੰਗਾ ਦੇਖ ਕੇ ਆਓ ਉੱਥੇ ਇਸ ਤਰ੍ਹਾਂ ਦੇ ਪੈਨਲ ਤੁਹਾਨੂੰ ਕਿਤੇ ਪ੍ਰਾਈਵੇਟ ਸਕੂਲਾਂ ਜਿੱਨੇ ਮਿਲਣਗੇ ਕਾਂਗਰਸ ਸਰਕਾਰ ਦੇ ਵੇਲੇ ਵੀ ਸਮਾਰਟ ਸਕੂਲ ਬਣੇ ਸੀ ਦੇਖੋ ਸਮਾਰਟ ਸਕੂਲ ਚੀਜ਼ ਨਾ ਹੈ ਇੱਕ ਪਰ ਅਸਲ ਸਮਾਰਟ ਸਕੂਲ ਉਹ ਹੁੰਦਾ ਹੈ ਜਿਹੜਾ ਦੇਖਣ ਦੇ ਵਿੱਚ ਉੱਤੇ ਪੂਰੀ ਫੈਸਿਲਿਟੀ ਹੋਵੇ ਪੂਰਾ ਇਨਫਰਾਸਟ੍ਰਕਚਰ ਹੋਵੇ ਸਾਫ ਸੁਥਰੇ ਬਾਥਰੂਮ ਨੇ ਆ ਦੂਜੀਆਂ ਪਾਰਟੀਆਂ ਵਾਲੇ ਰੌਲਾ ਪਾਈ ਜਾਂਦੇ ਆ ਕਹਿੰਦੇ ਬਾਥਰੂਮ ਦਾ ਅਧਗਾਟਨ ਕਰਤਾ ਮੈਂ ਸਮਝਦਾ ਬਾਥਰੂਮ ਸਭ ਤੋਂ ਜ਼ਰੂਰੀ ਨੇ ਸਾਡੀਆਂ ਬੇਟੀਆਂ ਨੂੰ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ ਸੀ ਉੱਤੇ ਤੇ ਉਹਦੇ ਅਧਗਾਟਨ ਹੋ ਕੀ ਗਣਾ ਹੋ ਗਿਆ ਆ ਸਾਡੇ ਟੀਚਰ ਖੜੇ ਨੇ ਫਿਨਲੈਂਡ ਭੇਜਿਆ ਇਹਨਾਂ ਨੂੰ ਸਿੰਗਾਪੁਰ ਭੇਜੇ ਅਸੀਂ ਉਹਨਾਂ ਨੇ ਤਾਂ ਉਸ ਗੱਲ ਤੇ ਵੀ ਰੌਲਾ ਪਾ ਲਿਆ ਤੇ ਕਹਿੰਦੇ ਜੀ ਉੱਥੇ ਟੀਚਰਾਂ ਨੂੰ ਕਿਹਾ ਭੇਜਿਆ ਵਕਤ ਦੇ ਹਾਨੀ ਬਣਾਣਾ ਅਸੀਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਬੱਚਿਆਂ ਨੂੰ ਤਾਂ ਅਸੀਂ ਉਹ ਸਭ ਕੁਝ ਕਰਾਂਗੇ ਜਿਹੜਾ ਬੱਚਿਆਂ ਦੇ ਲਈ ਜ਼ਰੂਰੀ ਹੈ ਇੱਕ ਪੰਜਾਬ ਸਰਕਾਰ ਦੇ ਵੱਲੋਂ ਨਵੀਂ ਮਿਹਨਤ ਚਲਾਈ ਗਈ ਹੈ ਕਿ ਸਕੂਲਾਂ ਦੇ ਵਿੱਚ ਬੱਚਿਆਂ ਦੇ ਉੱਪਰ ਨਿਗਰਾਨੀ ਰੱਖੀ ਜਾਵੇ ਜੇ ਕਈ ਵਾਰ ਕੋਈ ਬਦਨਾਮ ਨਜ਼ਰ ਆਉਂਦਾ ਹੈ ਤਾਂ ਟੀਚਰਾਂ ਨੂੰ ਜਾਂ ਪ੍ਰਿੰਸੀਪਲ ਨੂੰ ਦੱਸਿਆ ਦੇਵੇ ਤਾਂ ਜੋ ਕੋਈ ਬੱਚਾ ਨਸ਼ਾ ਨਾ ਕਰਦਾ ਹੋਵੇ ਇਹ ਵੀ ਨਸ਼ੇ ਵਾਲੀ ਮਿਹਨਤ ਦੇ ਤਹਿਤ ਜਿਹੜੀ ਜੋੜਿਆ ਗਿਆ ਹੈ ਇਸ ਨੂੰ ਪਰ ਦੇਖਦੇ ਹਾਂ ਕਿ ਆਪਣੇ ਮੂਨਕ ਦੇ ਵਿੱਚ ਹੀ ਜਿਹੜੇ ਸਕੂਲਾਂ ਦੇ ਨਵੇਂ 200 ਮੀਟਰ ਦਾ ਏਰੀਆ ਹੁੰਦਾ ਹੈ ਅੰਤ ਤੌਰ ਦੇ ਉੱਪਰ ਕੈਮੀਕਲ ਵਾਲੀਆਂ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ ਜਿਨ੍ਹਾਂ ਨੂੰ એનર્ਜੀ ਡਰਿੰਕ ਕਿਹਾ ਜਾਂਦਾ ਹੈਗਾ ਉਹ ਬੈਨ ਕੀਤਾ ਗਿਆ ਇਹਨਾਂ ਸਿਹਤ ਵਿਭਾਗ ਨੇ ਵੀ ਪਹਿਲਾਂ ਆਰਡਰ ਦਿੱਤੇ ਸੀ ਕਿ ਇਹ ਸਕੂਲਾਂ ਦੇ ਨੇੜੇਕ ਨਹੀਂ ਮਿਲਣਗੀਆਂ 200 ਮੀਟਰ ਦਾ ਏਰੀਆ ਪਰ ਸ਼ਰਿਆਮ ਮੂਲਕ ਦੇ ਵਿੱਚ ਦੁਕਾਨਾਂ ਦੇ ਉੱਪਰ ਵਿੱਚ ਯਾਰ ਇਹ ਪ੍ਰਸ਼ਾਸਨ ਦਾ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਲਿਆ ਮੈਨੂੰ ਇੱਕ ਦੱਸੋ ਤੁਸੀਂ ਹੁਣੇ ਕਾਰਵਾਈ ਕਰਾਉਣੀ ਆ ਪੰਜਾਬ ਸਰਕਾਰ ਪੂਰੀ ਤਰ੍ਹਾਂ ਦਿੜ੍ਹ ਸੰਕਲਪ ਹੈ ਨਸ਼ੇ ਦਾ ਕਾਰੋਬਾਰ ਖਤਮ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕਿਹਾ ਹੈ ਕਿ ਜੋ ਨਸ਼ੇ ਦੇ ਕਾਰੋਬਾਰ ਕਰਦੇ ਨੇ ਜਾਂ ਤਾਂ ਪੰਜਾਬ ਛੱਡ ਦੇਣਾ ਤੇ ਜਾਂ ਨਸ਼ੇ ਦਾ ਕਾਰੋਬਾਰ ਛੱਡ ਦੰ। ਅੱਜ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਡਰੋਨ ਜਿਨ੍ਹਾਂ ਦੇ ਰਾਹੀਂ ਨਸ਼ਾ ਆਉਂਦਾ ਸੀ ਉਹ ਡਰੋਨ ਨੇ ਜਿਹੜੇ ਇੱਥੇ ਰিসিਵ ਕਰਨ ਵਾਲਾ ਪੰਜਾਬ ਦੇ ਵਿੱਚ ਕੋਈ ਨਹੀਂ। ਹਰ ਜ਼ਿੰਮੇਵਾਰ ਕੋਨਾ 1800 ਕਰੋੜ ਰੁਪਏ ਦੀਆਂ ਡਰੱਗਸ ਨੇ ਜਿਹੜੀਆਂ ਗੁਜਰਾਤ ਦੇ ਵਿੱਚ ਫੜੀਆਂ ਨੇ। ਇਹ ਉੱਥੇ ਚਾਤੀਮਾਨ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਪਰ ਪੰਜਾਬ ਸਰਕਾਰ ਹੈ ਜਿਹੜੀ ਬਿਲਕੁਲ ਜਿਹੜੇ ਗੁੰਡੇ ਆਦਮੀ ਦੇ ਲੋਕਾਂ ਦੇ ਕਬਜ਼ੇ ਕਰਕੇ ਕੋਠੀਆਂ ਪਾਈਆਂ ਹੋਈਆਂ ਦੀ ਲੋਕਾਂ ਦੇ ਘਰਾਂ ਨੂੰ ਬਰਬਾਦ ਕਰਕੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਇੱਥੇ ਆਪ ਦਮੰਜਲੇ ਮਕਾਨ ਬਣਾਏ ਬੈਠੇ ਤੇ ਉੱਥੇ ਬੁਲਡੋਜ਼ਰ ਚਲਾਏ ਜਾ ਰਹੇ ਨੇ ਲੋੜ ਪੈਂਦੀ ਹੈ ਕਿਸੇ ਬਦਮਾਸ਼ ਦੇ ਪੱਤੇ ਤੇ ਗੋਲੀ ਵੀ ਲੱਗ ਰਹੀ ਹੈ ਉਸ ਦੇ ਸਾਡਾ ਸਪਸ਼ਟ ਕਹਿਣਾ ਹੈ ਇਹ ਨਸ਼ੇ ਦਾ ਜਿਹੜਾ ਕੋਡ ਹੈ ਮੈਂ ਉਸ ਗੱਲ ਤੇ ਨਹੀਂ ਜਾਣਾ ਚਾਹੁੰਦਾ ਕਿਵੇਂ ਸ਼ੁਰੂ ਹੋਇਆ ਕਿਸ ਤਰ੍ਹਾਂ ਹੋਇਆ ਸਾਰੇ ਤੁਸੀਂ ਜਾਣਦੇ ਆ ਪਰ ਪੰਜਾਬ ਸਰਕਾਰ ਇਸ ਕੋਰ ਨੂੰ ਖਤਮ ਕਰੇਗੀ ਇਹ ਮੁਹਿੰਮ ਕੋਈ 10 ਵੀ ਦਿਨ ਦੀ ਮੁਹਿੰਮ ਨਹੀਂ ਹੈ ਅਕਾਲੀ ਦਲ ਇਹ ਮੁਹਿੰਮ ਹੈ ਜਿਹੜੀ ਉਦੋਂ ਤੱਕ ਚੱਲੂਗੀ ਜਦੋਂ ਤਾਈ ਨਸ਼ੇ ਨੂੰ ਜੜ ਤੋਂ ਖਤਮ ਨਹੀਂ ਕਰ ਦਾਂਗੇ ਅਕਾਲੀ ਦਲ ਦਾ ਗੱਲ ਇੱਕ ਬਿਆਨ ਆਇਆ ਕਹਿੰਦੇ ਇਹ ਨਹੀਂ ਪੱਥਰਾਂ ਰੱਖਣ ਦੇ ਉੱਪਰ ਜਿੰਨਾ ਪੈਸਾ ਖਰਚੇ ਜਾਂਦਾ ਹੈ ਜੇ ਉਹ ਵੀ ਸਕੂਲਾਂ ਦੇ ਉੱਪਰ ਲਾ ਦਾਂਗੇ ਤਾਂ ਚੰਗਾ ਹੋਊਗਾ ਅਕਾਲੀ ਦਲ ਕੀ ਕਹਿੰਦਾ ਸਾਨੂੰ ਉਸ ਨਾਲ ਕੋਈ ਮਤਲਬ ਨਹੀਂ ਅਕਾਲੀ ਦਲ ਹੁਣ ਕਹਿਣ ਜੋਗਾ ਹੀ ਨਹੀਂ ਰਿਹਾ ਅੱਜ ਅਕਾਲੀ ਦਲ ਦੀ ਵਿਧਾਨ ਸਭਾ ਦੇ ਵਿੱਚ ਕੋਈ ਬੰਦਾ ਨਹੀਂ ਉਹ ਮਨਪ੍ਰੀਤਿਆਲੀ ਦੀ ਵਿਚਾਰਾ ਉਹ ਹੁਣ ਕਿਸੇ ਪਾਸੇ ਹੋਰ ਤੁਰਿਆ ਫਿਰਦਾ ਸੁੱਖੀ ਸਾਡੇ ਨਾਲ ਆ ਗਿਆ ਮਜੀਠੀਆ ਜੀ ਦੇ ਜਿਹੜੀ ਵਾਈਫ ਹੈ ਉਹ ਜਾਂਦੀ ਕਦੇ ਨਹੀਂ ਸੀ ਇਹਨਾਂ ਨੂੰ ਕੋਈ ਹੱਕ ਨਹੀਂ ਸਕੂਲਾਂ ਦੇ ਲਈ ਕਿਸੇ ਚੀਜ਼ ਦੀ ਕਮੀ ਅੱਜ ਇੱਥੇ ਖੜੇ ਆ ਕੋਈ ਪੇਰੈਂਟਸ ਕਹਦਣ ਕੋਈ ਬੱਚਾ ਕਹਦੇ ਕਿਸੇ ਚੀਜ਼ ਦੀ ਕਮੀ ਕਿਸੇ ਸਕੂਲ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ 20000 ਸਕੂਲ ਐ ਕੋਈ ਸਕੂਲ ਐਸਾ ਨਹੀਂ ਜਿੱਥੇ ਚਾਰ ਦੁਆਰੀ ਨਾ ਹੋਵੇ ਇਸ ਕਰਕੇ ਮੈਂ ਕਹਿਣਾ ਚਾਹਣਾ ਆਪ ਕੁਛ ਕੀਤਾ ਨਹੀਂ ਨੁਕਤਾ ਚੀਨਣੇ ਕਰਨ ਦਾ ਕੋਈ ਅਧਿਕਾਰ ਨਹੀਂ ਕਾਂਗਰਸੀ ਕਹੀ ਜਾਂਦੇ ਤੇ ਕਹਿੰਦੇ ਫਿਨਲੈਂਡ ਕਿਉਂ ਭੇਜਦੇ ਦੂਜੇ ਦੇਸ਼ਾਂ 'ਚ ਕਿਉਂ ਭੇਜਦੇ ਕੋਈ ਕੁਛ ਕਹੀ ਜਾਂਦਾ ਕੋਈ ਕੁਛ ਕਹੀ ਜਾਂਦਾ ਅਸੀਂ ਕੁਛ ਕਰਤਾ ਰਹੇ ਹਾਂ ਅਸੀਂ ਬੱਚਿਆਂ ਦੀ ਬਿਹਤਰੀ ਲਈ ਕਰ ਰਹੇ ਹਾਂ ਪੰਜਾਬ ਦੀ ਬਿਹਤਰੀ ਲਈ ਕਰ ਰਹੇ ਹਾਂ ਤੇ ਇਹਨਾਂ ਦੇ ਢਿੱਡੀ ਪੀੜ ਕਿਉਂ ਹੁੰਦੀ ਆ ਇਹਨਾਂ ਨੂੰ ਤਕਲੀਫ ਕੀ ਹੈ ਅਸੀਂ ਖਰਚ ਕਰ ਰਹੇ ਹਾਂ ਲੋਕਾਂ ਦੇ ਹਿੱਤ ਦੇ ਲਈ ਕਰ ਰਹੇ ਹਾਂ ਲੋਕ ਤੇ ਖੁਸ਼ ਹੋ ਰਿਹਾ ਕਿੱਡੀ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਆ ਲੋਕ ਕੰਮ ਨੂੰ ਦੇਖਦੇ ਨੇ ਇਹਨਾਂ ਦੇ ਬਿਆਨਾਂ ਨੂੰ ਕੋਈ ਨਹੀਂ ਦੇਖਦਾ ਸਰਕਾਰੀ ਸਕੂਲਾਂ ਲੈ ਕੇ ਪੰਜਾਬ ਵਾਸੀਆਂ ਨੂੰ ਕੀ ਦੋਗੇ ਇੱਕ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਲਗਾਤਾਰ ਕਿਤਾਬਾਂ ਦੀ ਲੁੱਟ ਦੀਆਂ ਗੱਲਾਂ ਸਾਹਮਣੇ ਆਉਣੀਆਂ ਨੇ ਪਰ ਮਾਪੇ ਪਿਓ ਤੇ ਪੁੱਤਰ ਕੁਝ ਬੋਲਦੇ ਨਹੀਂ ਦੇਖੋ ਮੈਂ ਇਹੀ ਬੇਨਤੀ ਕਰੂੰਗਾ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਕੋਈ ਫੀਸ ਨਹੀਂ ਲਈ ਜਾਂਦੀ ਵਰਦੀਆਂ ਫਰੀ ਨੇ ਖਾਣਾ ਫਰੀ ਆ ਤੇ ਉਹ ਇਨਫਰਾਸਟ੍ਰਕਚਰ ਹੈ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਹੈ ਕਿਤੇ ਕਮਰਿਆਂ ਦੀ ਕਮੀ ਨਹੀਂ ਕਿਸੇ ਚੀਜ਼ ਦੀ ਕਮੀ ਨਹੀਂ ਸੋ ਬੱਚਿਆਂ ਨੂੰ ਇੱਥੇ ਦਾਖਲ ਕਰੋ ਅਸੀਂ ਅੱਗੇ ਗਰੰਟੀਆ ਲੈ ਜਾਂਦੇ ਅਸੀਂ ਬੱਚਿਆਂ ਨੂੰ ਰੋਜ਼ਗਾਰ ਵੀ ਦੇ ਰਹੇ ਹਾਂ ਸੋ ਇਸ ਕਰਕੇ ਦੇਖੋ ਇਹੀ ਕਹਿ ਸਕਦੇ ਹਾਂ ਅਸੀਂ ਤਾਂ ਕਿ ਬਿਨਾ ਮਤਲਬ ਲੁੱਟੜਦਾਈ ਨਾ ਕਰੋ ਇੱਥੇ ਤਾਂ ਸਾਰਾ ਕੁਝ ਫਰੀ ਮਿਲਦਾ ਤੇ ਉੱਥੇ ਤੁਸੀਂ ਵੱਧ ਪੈਸਿਆਂ ਦੀਆਂ ਕੋਈ ਸ਼ਿਕਾਇਤਾਂ ਕਰਦਾ ਕੋਈ ਨਹੀਂ ਕਰਦਾ ਕਿਉਂਕਿ ਉਹਨਾਂ ਦਾ ਮੈਂਟਰ ਹੈ ਬਾਕੀ ਇੱਥੇ ਸਰਕਾਰੀ ਸਕੂਲਾਂ 'ਚ ਕਰਾਓ ਪੰਜਾਬ ਸਰਕਾਰ ਜੋ ਸਾਨੇ 2022 ਦੇ ਵਿੱਚ ਕਿਹਾ ਸੀ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ ਇੱਕ ਮੌਕਾ ਭਗਵੰਤ ਮਾਨ ਨੂੰ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਕੀਤੀ ਸਾਨੂੰ ਮੌਕਾ ਦਿੱਤਾ ਅਸੀਂ ਨਾਲ ਵਾਅਦਾ ਕੀਤਾ ਸੀ ਕਿ ਸਿੱਖਿਆ ਤੇ ਸਿਹਤ ਸਹੂਲਤਾਂ ਨੂੰ ਸਭ ਤੋਂ ਪ੍ਰਾਇੋਰਟੀ ਦੇ ਕਰਾਂਗੇ ਤੇ ਅੱਜ ਅਸੀਂ ਕੀਤੀਆਂ ਨੇ ਇਸੇ ਤਰ੍ਹਾਂ ਹੀ ਰੁਝਾਨ ਅੱਗੇ ਚੱਲਦਾ ਰਹੂਗਾ